ਜਿਹੜਾ ਕਰੂਡ ਆਇਲ ਆ ਉਹ ਉਹਦੀ ਕੀਮਤ ਇੱਕ ਬੈਰਲ ਦੀ ਇਕਹੱਤਰ ਡਾਲਰ ਰਹੂਗੀ। ਇਕਹੱਤਰ ਡਾਲਰ ਜਿਹੜੇ ਅਮਰੀਕਨ ਡਾਲਰ ਹੈ, ਇੰਨੀ ਉਹਨਾਂ ਨੇ ਸੋਚਿਆ ਸੀ ਵੀ ਰਹੂਗੀ ਤੇ ਉਹਦੇ ਹਿਸਾਬ ਨਾਲ ਹੀ ਬਜਟ ਜਿਹੜਾ ਉਹ ਬਣਾਇਆ ਗਿਆ ਸੀਗਾ। ਹੁਣ ਕੀ ਹੋਇਆ ਹੈਗਾ ਕਿ ਜਿਹੜੀ ਮੌਜੂਦਾ ਕੱਚੇ ਤੇਲ ਦੀ ਜਿਹੜੀ ਪ੍ਰਾਈਸ ਹੈ ਪਰ ਬੈਰਲ, ਉਹ ਅਠਾਰਾਂ, ਸੌਰੀ, ਇਕਾਹਠ ਡਾਲਰ ਅਮਰੀਕਨ ਡਾਲਰ ਪਰ ਬੈਰਲ ਚੱਲ ਰਹੀ ਹੈ ਤੇ ਦਸ ਡਾਲਰ ਦਾ ਗੈਪ ਹੈ। ਸਮਝੋ ਜਾਂ ਇਕਹੱਤਰ ਡਾਲਰ ਪਰ ਬੈਰਲ ਤੇ ਬਜਟ ਤਿਆਰ ਕੀਤਾ ਗਿਆ ਸੀ, ਪਰ ਹੁਣ ਕਰੰਟ ਪ੍ਰਾਈਸ ਜਿਹੜੀ ਆ ਉਹ ਲਗਾਤਾਰ ਇਕਾਹਠ ਡਾਲਰ ਤੇ ਖੜੀ ਹੈ ਤੇ ਦਸ ਡਾਲਰ ਦਾ ਗੈਪ ਜਿਹੜਾ ਉਹ ਪੈਦਾ ਹੋ ਗਿਆ। ਉਹਦੇ ਨਾਲ ਜੇ ਸਾਰੇ ਸਰਕਾਰ ਸਾਰੇ ਸਾਲ ਦਾ ਅੰਦਾਜ਼ਾ ਲਾਈਏ ਤਾਂ ਇੱਕ ਸੌ ਅੱਸੀ ਮਿਲੀਅਨ ਡਾਲਰ ਜਿਹੜੇ ਆ ਉਹ ਘੱਟ ਰੈਵਨਿਊ ਉਹਨਾਂ ਨੂੰ ਪਹੁੰਚੂਗਾ। ਹੁਣ ਐਨਡੀਪੀ ਦੇ ਐਮਐਲਏ ਹੈਗੇ ਸੈਲੀ ਹਾਊਜ਼ਰ, ਉਹਨਾਂ ਨੇ ਵੀ ਗੱਲਬਾਤ ਕੀਤੀ ਪੱਤਰਕਾਰਾਂ ਨਾਲ ਫਰਾਈਡੇ ਨੂੰ, ਕਿਉਂਕਿ ਹਾਊਸ ਲੀਡਰ ਵੀ ਆ ਉਹ, ਤੇ ਉਹਨਾਂ ਨੇ ਇਹ ਕਿਹਾ ਸਰਕਾਰ ਨੇ ਵੀ ਇਹ ਬਹੁਤ ਗਲਤ ਤਰੀਕੇ ਨਾਲ ਇਹ ਬਜਟਿੰਗ ਜਿਹੜੀ ਹੈ ਕੀਤੀ ਹੈ, ਕਿਉਂਕਿ ਕਦੇ ਵੀ ਜਿਹੜਾ ਆਇਲ ਦਾ ਹਾਈਐਸਟ ਪੋਸੀਬਲ ਰੇਟ ਦੇ ਉੱਤੇ ਇਹ ਇਸ ਤਰ੍ਹਾਂ ਦਾ ਬਜਟ ਨਹੀਂ ਕਰਨਾ ਚਾਹੀਦਾ ਸੀ। ਇਹ ਮਿਸਮੈਨੇਜਮੈਂਟ ਹੈਗੀ ਸਰਕਾਰ ਦੀ, ਇਹ ਬਹੁਤ ਮਾੜੀ ਫਾਰਮ ਹੈ, ਜਾਣੀ ਬਹੁਤ ਮਾੜਾ ਫੈਸਲਾ ਹੈਗਾ। ਬਜਟ ਜਿਹੜਾ ਉਹ ਰਿਐਲਿਟੀ ਦੇ ਆਧਾਰ ਤੇ ਹੋਣਾ ਚਾਹੀਦਾ, ਨਾ ਕਿ ਕੋਈ ਮਤਲਬ ਐਵੇਂ ਹੀ ਸੋਚ ਸਮਝ ਕੇ ਉਹੀ ਬਣਾ ਲਓ ਲਿਫਾਫੇਬਾਜ਼ੀ ਨਾਲ। ਕਹਿੰਦੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।